ਬਹੁਤ-ਬਹੁਤ ਧੰਨਵਾਦ ਅੱਜ ਸਿੱਖਿਆ ਦੇ ਖੇਤਰ ਦੇ ਵਿੱਚ ਪੰਜਾਬ ਨੇ ਇੱਕ ਨਵੀਂ ਫਲਾਂਗ ਟੁੱਟੀ ਹੈ ਬਹੁਤ ਹੀ ਅਪਡੇਟਡ ਲੇਟੈਸਟ ਇਕੁਪਮੈਂਟ ਨਾਲ ਲੈਸ ਇਹ ਆਈਟੀਆਈ ਲੁਧਿਆਣਾ ਵਿਖੇ ਅਪਗ੍ਰੇਡ ਹੋਈ ਹੈ ਮੈਂ ਉਹਦੇ ਲਈ ਸਾਰੇ ਲੁਧਿਆਣਾ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿਨਾ ਸਟੇਜ ਤੇ ਮੇਰੇ ਕੈਬਨਿਟ ਦੇ ਸਾਥੀ ਹਰਜੋਤ ਮਹਿਸ ਜੀ ਸਾਡੇ ਸੋਨ ਸਾਹਿਬ ਸਾਡੇ ਮਨਿਸਟਰ ਸਾਹਿਬ ਇਸ ਹਲਕੇ ਦੇ ਐਮਐਲਏ ਕੁਲਵੰਤ ਸਿੱਧੂ ਜੀ भोला अग्रवाल जी ਜਿਹੜੇ ਕਿ ਈਸ਼ਤ ਐਮ ਐਲ ਨੇ ਨਵੇਂ ਚੁਣੇ ਮੇਅਰ ਸਾਹਿਬਾ ਇੰਡਸਟਰੀ ਚੋਂ ਸੋਨਾਲੀਕਾ ਗਰੁੱਪ ਆਫ ਕੰਪਨੀਆਂਜ਼ ਦੇ ਮਾਲਕ ਮਿੱਤਲ ਸਾਹਿਬ ਉਪਕਾਰ ਜੀ ਜੋ ਐਮ ਐਸ ਐਮਈ ਐਮ ਐਸ ਐਮਈ ਨੂੰ ਪ੍ਰਤੀਤਤਾ ਕਰਦੇ ਨੇ ਬਿਸ਼ਕਰਮਾ ਸਾਹਿਬ ਜੋ ਇਸ ਕੈਂਪਸ ਨੂੰ ਵੀ ਕਾਫੀ ਦੇਰ ਤੋਂ ਦੇਖਦੇ ਨੇ ਸ਼ਰੂਤੀ ਜੀ ਜੋ ਸੈਕਟਰੀ ਨੇ ਨਿਊਲੀ ਪੁਆਇੰਟਡ ਮੇ ਕੋਲਾਰ ਸਾਹਿਬ ਬੈਠੇ ਆ ਜਿੰਨੇ ਵੀ ਸਾਡੇ ਡੀਸੀ ਸਾਹਿਬ ਮੇਰੇ ਸਾਹਮਣੇ ਲੁਧਿਆਣੇ ਦੀ کریم ਬੈਠੀ ਹੈ ਸਾਰੇ ਜਿੰਨੇ ਵੀ ਮਿੱਤਰ ਦੋਸਤ ਪਾਰਟੀ ਦੇ ਛੋਟੇ ਵੱਡੇ ਅਹੁਦਿਆਂ ਤੋਂ ਬਰਾਜਮਾਨ ਇਸ ਤੋਂ ਇਲਾਵਾ ਲੁਧਿਆਣੇ ਦੀ ਪ੍ਰੈਸ ਜਿਹੜੀ ਹੈ ਤੇ ਸਭ ਤੋਂ ਵੱਧ ਮੇਰੇ ਸਾਹਮਣੇ ਸਤਿਕਾਰਯੋਗ ਬਜ਼ੁਰਗ ਵੀ ਬੈਠੇ ਨੇ ਨੌਜਵਾਨ ਵੀ ਬੈਠੇ ਨੇ ਔਰ ਪਿਆਰੇ ਪਿਆਰੇ ਬੱਚੇ ਬੈਠੇ ਨੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਨਮਸਕਾਰ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਕੋਈ ਜੋਤਾ ਲੰਬਾ ਚੌੜਾ ਪਾਸ਼ਾ ਨਹੀਂ ਦੇਣਾ ਮੇਰੇ ਤੋਂ ਪਹਿਲਾਂ ਸਾਰਾ ਕੁਝ ਦੱਸ ਦਿੱਤਾ ਗਿਆ ਅਸੀਂ ਜਦੋਂ ਅਰਵਿੰਦ ਕੇਜਰੀਵਾਲ ਜੀ ਨਾਲ 2022 ਚ ਸ਼ਹਿਰਾਂਾਂ ਚ ਪਿੰਡਾਂ ਚ ਕਸਬਿਆਂ ਚ ਜਾਂਦੇ ਸੀ ਅਸੀਂ ਗਰੰਟੀਆਂ ਦਿੰਦੇ ਸੀ ਬਿਜਲੀ ਦੀ ਗਰੰਟੀ ਦਿੰਦੇ ਸੀ ਰੋਜ਼ਗਾਰ ਦੀ ਗਰੰਟੀ ਦਿੰਦੇ ਸੀ ਅਸੀਂ ਨਸ਼ਿਆਂ ਨੂੰ ਖਤਮ ਕਰਨ ਦੀ ਗਰੰਟੀ ਦਿੰਦੇ ਸੀ ਅਸੀਂ ਪੰਜਾਬ ਦੇ ਪਾਣੀ ਨੂੰ ਬਚਾਉਣ ਦੀ ਗਾਰੰਟੀ ਦਿੰਦੇ ਸੀ ਬਹੁਤੀਆਂ ਗਾਰੰਟੀਆਂ ਪੂਰੀਆਂ ਹੋ ਗਈਆਂ 3 ਸਾਲ ਚ ਬਲਕਿ ਕੁਝ ਗਾਰੰਟੀਆਂ ਤਾਂ ਇਹੋ ਜਿਹੀ ਵੀ ਪੂਰੀਆਂ ਹੋ ਗਈਆਂ ਜਿਹੜੀਆਂ ਅਸੀਂ ਕਈਆਂ ਹੀ ਨਹੀਂ ਸੀ ਜਿਸ ਤਰ੍ਹਾਂ ਪੰਜਾਬ ਚ 17 ਟੋਲ ਪਲਾਜ਼ੇ ਬੰਦ ਕੀਤੇ ਆ ਜਿਹਦੇ ਨਾਲ 62 ਲੱਖ ਰੁਪਏ ਇੱਕ ਦਿਨ ਦਾ ਪੰਜਾਬੀਆਂ ਦਾ ਬਚਦਾ ਹੈ 62 ਲੱਖ ਰੁਪਏ ਇਹ ਭਾਜੀਪੀ ਵਾਲੇ ਟੋਲ ਪਲਾਜੇ ਮਹਿੰਗੇ ਕਰੀ ਜਾਂਦੇ ਆ ਅਸੀਂ ਟੋਲ ਪਲਾਜੇ ਹਟਾਈ ਜਾਂਦੇ ਆ ਕਿਉਂਕਿ ਸਾਨੂੰ ਲੋਕਾਂ ਦੀਆਂ ਜੇਬਾਂ ਦਾ ਫਿਕਰ ਹੈ ਅਸੀਂ ਲੋਕਾਂ ਦੇ ਚੁੱਲਿਆਂ ਦੀ ਅੱਗ ਬਾਰੇ ਜਾਣਦੇ ਆ ਆ ਫਰਕ ਆ ਬਸ ਅੱਜ ਨਹਿਰਾਂ ਦਾ ਪਾਣੀ ਕੱਸੀਆਂ ਰਹੀ ਹਰ ਰੋਜ਼ ਕਿਤੇ ਨਾ ਕਿਸੇ ਪਿੰਡ 'ਚ ਨਵੀਂ ਪਾਈਪਲਾਈਨ ਪੈ ਰਹੀ ਹੈ ਖੇਤਾਂ ਨੂੰ ਰੋਜ਼ ਮੇਰੇ ਕੋਲ ਵੀਡੀਓ ਆਉਂਦੀਆਂ ਨੇ ਸਾਡੇ ਪਿੰਡ 35 ਸਾਲ ਬਾਅਦ ਪਾਣੀ ਦੇਖਿਆ ਜੀ ਸਾਡੇ ਪਿੰਡ 40 ਸਾਲ ਬਾਅਦ ਪਾਣੀ ਦੇਖਿਆ ਜੀ ਇਸ ਤਰ੍ਹਾਂ ਦੀਆਂ ਵੀਡੀਓ ਆਉਂਦੀਆਂ ਨੇ ਰੋਜ਼ ਬਿਜਲੀ ਮਾਰਚ ਚੱਪਾ ਸਰਕਾਰ ਸੰਭਾਲੀ ਹੈ ਜੁਲਾਈ ਤੋਂ ਫ੍ਰੀ ਕਰਤੀ ਸੀ ਅੱਜ ਤੱਕ 600 ਜੁੰਟ ਦੋ ਮਹੀਨੇ ਦਾ ਫ੍ਰੀ ਹੈ 90% ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਥਰਮਲ ਪਲਾਂਟ ਆਪਾਂ ਨੇ ਪ੍ਰਾਈਵੇਟ ਥਰਮਲ ਪਲਾਂਟ ਸਰਕਾਰ ਨੇ ਖਰੀਦ ਲਿਆ ਗੋਇੰਦਵਾਲ ਸਾਹਿਬ ਵਾਲਾ ਜੀਵੀ ਕੇ ਕੰਪਨੀ ਦਾ ਸੀਗਾ ਉਹਦਾ ਨਾਮ ਰੱਖਿਆ ਤੀਜੀ ਪਾਸ਼ਾਹੀ ਸ੍ਰੀ ਗੁਰੂ ਅਮਰਦਾਸ ਪਾਬਰ ਪਲਾਂਟ ਗੋਇੰਦਵਾਲ ਸਾਹਿਬ ਕਿਉਂਕਿ ਉਹਨੇ ساری ਜ਼ਿੰਦਗੀ ਗੁਰੂ ਸਾਹਿਬ ਨੇ ਗੋਇੰਦਵਾਲ ਸਾਹਿਬ ਰਹੇ ਜਿੱਤੇ ਸਤੀ ਪ੍ਰਥਾ ਖਤਮ ਕੀਤੀ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ ਸੀ ਸੋ ਅੱਜ ਦਾ ਇਹ ਆਈਟੀਆਈ ਦਾ ਜਿਹੜਾ ਇਕੁਪਮੈਂਟ ਦੇਖ ਕੇ ਮਸ਼ੀਨਾਂ ਦੇਖ ਕੇ ਬੜੀ ਖੁਸ਼ੀ ਹੋਈ ਪਿੱਛੇ ਜੇ ਅਸੀਂ ਜਰਮਨੀ ਗਏ ਸੀ ਕੁਦਰਤੀ ਸਾਨੂੰ ਉਪਕਾਰ ਜੀ ਹੋਰੀ ਵੀ ਉੱਥੇ ਹੀ ਮਿਲ ਗਏ ਐਗਜ਼ੀਬਿਸ਼ਨ ਲੱਗੀ ਹੋਈ ਸੀ ਦੇਖਦੇ ਫਿਰਦੇ ਸੀ ਕੀ ਕੀ ਨਮਾ ਆਇਆ ਦੁਨੀਆ 'ਚ ਅੱਜ ਮੈਨੂੰ ਬੜੀ ਖੁਸ਼ੀ ਹੋਈ ਅੱਧੀਆਂ ਤੋਂ ਵੱਧ ਉਹੀ ਮਸ਼ੀਨਾਂ ਜਿਹੜੀਆਂ ਅਸੀਂ ਉਦੋਂ ਸੁਪਨਾ ਦੇਖਦੇ ਸੀ ਆ ਇੱਥੇ ਲੱਗੀਆਂ ਹੋਈਆਂ ਨੇ ਮਲਟੀ ਸਕਿੱਲ ਸੈਂਟਰ ਦੇ ਵਿੱਚ ਅਸੀਂ ਕਦੇ ਨਹੀਂ ਕਹਿੰਦੇ ਖਜ਼ਾਨਾ ਖਾਲੀ ਹੈ ਖਜ਼ਾਨਾ ਖਾਲੀ ਹੈ ਉਹ ਜਿਹੜੇ ਖਜ਼ਾਨਾ ਖਾਲੀ ਕਹਿੰਦੇ ਰਹੇ ਅਸਲ ਚ ਖਜ਼ਾਨਾ ਨਹੀਂ ਖਾਲੀ ਸੀ ਉਹਨਾਂ ਦੀ ਨੀਅਤ ਖਾਲੀ ਸੀ ਨੀਅਤ ਸਾਫ਼ ਹੋਵੇ ਤੇ ਨੀਅਤ ਭਰੀ ਹੋਵੇ ਖਜ਼ਾਨੇ ਖਾਲੀ ਨਹੀਂ ਰਹਿੰਦੇ ਸਿਆਣੇ ਕਹਿੰਦੇ ਆ ਨੀਤਾਂ ਨੂੰ ਮਰਾਦਾਂ ਅੱਜ ਅਸੀਂ ਨਸ਼ਿਆਂ ਵਿਰੁੱਧ ਇੱਕ ਬਹੁਤ ਵੱਡਾ ਯੁੱਧ ਛੇੜਿਆ ਹੋਇਆ ਅਸੀਂ ਆਪਣੇ ਯੂਥ ਨੂੰ ਬਚਾਉਣਾ ਹੈ ਉਹਨਾਂ ਦੇ ਹੱਥਾਂ 'ਚੋਂ ਟੀਕੇ ਖੋ ਕੇ ਉਹਨਾਂ ਦੇ ਹੱਥਾਂ 'ਚ ਟਿਫਨ ਫੜਾਉਣੇ ਨੇ ਉਹਨਾਂ ਦੇ ਹੱਥਾਂ 'ਚ ਡਿਗਰੀਆਂ ਦੇਣੀਆਂ ਨੇ ਉਹਨਾਂ ਦੇ ਹੱਥਾਂ 'ਚ ਸੋਨੇ ਦੇ ਚਾਂਦੀ ਦੇ ਕਾਂਸੀ ਦੇ ਮੈਡਲ ਦੇਣੇ ਨੇ ਔਰ ਪ੍ਰਮਾਤਮਾ ਦੀ ਸਵੱਲੀ ਨਜ਼ਰ ਹੋਈ ਹੈ ਆਪਣੇ ਖਿਡਾਰੀ ਸੋਨੇ ਚਾਂਦੀਆਂ ਦੇ ਮੈਡਲ ਵੀ ਜਿੱਤ ਰਹੇ ਨੇ ਆਪਣੇ ਬੱਚੇ ਨੌਕਰੀਆਂ ਵੀ ਪਰਸੋਂ ਤੱਕ ਪਰਸੋਂ ਸੱਤ ਸੌ ਟੀਚਰਾਂ ਨੂੰ ਨੌਕਰੀ ਦਿੱਤੀ ਹੈ 54000 ਤਿੰਨ ਨੌਕਰੀਆਂ ਸਰਕਾਰੀ ਹੋ ਗਈਆਂ ਹੁਣ ਤੱਕ 54000 ਤਿੰਨ ਸਰਕਾਰੀ ਬਾਕੀ 97000 ਕਰੋੜ ਦੇ ਨੇੜੇ ਤੇੜੇ ਇਨਵੈਸਟਮੈਂਟ ਆ ਗਈ ਜਿਹੜੀ ਸਾਡੇ ਕੋਲੇ ਪਹਿਲਾਂ ਇੱਥੇ ਇੰਡਸਟਰੀ ਸੀ ਉਹਨਾਂ ਨੇ ਆਪਣੇ ਆਪਣੇ ਪਲਾਂਟ ਜਿਹੜੇ ਨੇ ਐਕਸਪੈਂਡ ਕਰ ਲਏ Tata Steel ਸੈਕੰਡ ਬਿਗੇਸਟ ਆਫਟਰ ਜਮਸ਼ੇਦਪੁਰ ਉਹ ਇੱਥੇ ਲੱਗ ਰਿਹਾ ਜੀ ਗ੍ਰਾਸੈਂਪੇਡਸ ਸਨਾਥਨ ਟੈਕਸਟਾਈਲ ਬਰਬਿਓ ਕਲਾਸ ਕੰਬਾਈਨਰ ਬਣਾਉਣ ਵਾਲੇ ਮਰਿੰਡੇ ਆ ਜਰਮਨੀ ਦੀ ਕੰਪਨੀ ਹੈ ਗੋਦਰੇਜ ਕਿਸਾਨ ਕੈਚਅ ਮੇਰੇ ਕੋਲ ਐ ਗਿਨੇ ਪੈਨੇ ਮੈਂ ਆਪ ਜਾ ਜਾ ਕੇ ਉਹਨਾਂ ਨਾਲ ਗੱਲ ਕਰਦਾ ਕਿ ਆਓ ਜੀ ਸਾਡੇ ਜਵਾਕਾਂ ਨੂੰ ਮਨੋਕਰੀਆਂ ਦਿਓ ਅਸੀਂ ਤੁਹਾਨੂੰ ਕੋਈ ਤੁਹਾਡੇ ਤੋਂ ਕੋਈ ਰਿਸ਼ਵਤ ਨਹੀਂ ਲਊਗਾ ਕੋਈ ਤੁਹਾਨੂੰ ਐਨਓਸੀ 'ਚ ਦਿੱਕਤ ਨਹੀਂ ਆਉਣੀ ਤੁਸੀਂ ਆ ਕੇ ਸਾਡੇ ਇੰਡਸਟਰੀ ਲਾ ਕੇ ਸਾਡੇ ਜੋ ਆਕਾ ਨੂੰ ਨੌਕਰੀਆਂ ਦਿਓ ਕਿਉਂਕਿ ਸਾਡੇ ਬੱਚੇ ਜਾਂ ਤਾਂ ਬਾਹਰ ਨੂੰ ਜਾ ਰਹੇ ਨੇ ਜਾਂ ਨਸ਼ਿਆਂ ਵੱਲ ਨੂੰ ਜਾ ਰਹੇ ਨੇ ਸੋ ਅਸੀਂ ਇਹ ਦੋਨੇ ਚੀਜ਼ਾਂ ਨੂੰ ਰੋਕਣਾ ਹੈ ਔਰ ਮੈਨੂੰ ਖੁਸ਼ੀ ਹੈ ਅੱਜ ਮੈਂ ਮਿਲਿਆ ਕਿ ਕੁਝ ਦੁਬਈ ਤੋਂ ਵੀ ਇੱਥੇ ਸਾਡੀਆਂ ਮਸ਼ੀਨਾਂ ਦੇਖਣ ਆਏ ਨੇ ਇੱਥੇ ਬੈਠੇ ਹੋਣੇ ਕਿਤੇ ਦੁਬਈ ਤੋਂ ਪੈਸਾ ਮੈਨੂੰ ਮਿਲੇ ਸੀ ਸੋ ਅਸੀਂ ਰੋਲ ਮਾਡਲ ਬਣ ਸਕਦੇ ਆ ਦੁਨੀਆ ਲਈ ਸਾਡੇ ਚੰਨ ਸਕਿੱਲ ਹੈਗੇ ਪੰਜਾਬੀਆਂ ਚ ਜਿਵੇਂ ਕਹਿੰਦੇ ਆ ਕਿ ਆਪਾਂ ਜਗਾੜ ਲਾ ਲੈਨੇ ਕੋਈ ਨਾ ਕੋਈ ਜਗਾੜੀਆਂ ਜਗਾੜੀ ਕੋਈ ਨਾ ਕੋਈ ਐਹਾਂ ਜਿਹਾ ਤਾਰਾਂ ਤੂਰਾ ਜੋੜ ਕੇ ਮੋਟਰ ਐਹਾਂ ਜਿਹੀ ਚਲਾਉਨੇ ਆ ਇੰਜੀਨੀਅਰ ਵੀ ਫੇਲ ਹੋ ਜਾਂਦੇ ਨੇ ਉੱਥੇ ਸੋ ਇਸ ਕਰਕੇ ਸਾਨੂੰ ਪਤਾ ਥੋੜਾ ਜਿਹਾ ਕਿਤੇ ਸਾਨੂੰ ਗਵਰਨਮੈਂਟ ਵੱਲੋਂ ਮਨਜ਼ੂਰੀ ਤੇ ਮਸ਼ੀਨਾਂ ਮਿਲ ਜਾਣ ਕਿਹੜੇ ਐਲਨ ਮਸਕ ਹੋਰੀ ਇੱਥੇ ਸਾਡੇ ਘਰ ਘਰ ਐਲਨ ਮਸਕ ਬੈਠੇ ਨੇ ਜਿਹੜਾ ਬਿਜ਼ਨਸ ਬਲਾਸਟਰ ਚਲਾਇਆ ਸੀ ਸਕੂਲਾਂ ਚ ਪੰਜ ਪੰਜ ਬੱਚਾ ਨੇ ਗਰੁੱਪ ਬਣਾ ਕੇ 2-2000 ਰੁਪਿਆ ਉਹਨਾਂ ਨੂੰ ਦੇ ਕੇ 10-10000 ਹੋ ਗਿਆ ਵੀ ਤੁਸੀਂ ਕੁਝ ਵੀ ਬਣਾਓ ਉਹ ਇੱਕ ਬੱਚੇ ਨੇ ਹੈਲਮਟ ਬਣਾਇਆ ਉਹਦੇ ਸੈਂਸਰ ਲਾਤਾ ਇੱਕ ਉਹ ਕਹਿੰਦਾ ਜੀ ਜੇ ਸ਼ਰਾਬ ਪੀ ਕੇ ਸਟਾਰਟ ਕਰੂ ਹੁੰਦਾ ਹੀ ਨਹੀਂ ਮੈਂ ਕਿਹਾ ਵੀ ਹੈਗਾ ਤਾਂ ਵਧੀਆ ਮੈਂ ਕਿਹਾ ਜੁਗਾਰੀ ਐ ਪੰਜਾਬੀ ਮੈਂ ਕਿਸੇ ਹੋਰ ਤੋਂ ਕਰਾ ਲੂ ਵੀ ਆ ਭਾਈ ਕਿ ਮਾਰੀ ਇੱਕ ਕਿੱਕ ਤੇ ਕਹਿੰਦਾ ਨਾ ਜੀ ਹੈਲਮਟ ਤਾਂ ਪਾਉ ਕਿ ਜਦੋਂ ਹੈਲਮਟ ਪਾਵੇਂ ਕਹਿੰਦਾ ਬੰਦ ਹੋ ਜਾਊਗੀ ਸੁਣ ਗਿਆ ਤਰੀਕ ਤੈੱਕ ਟੈਕਨੀਕ ਤੇਰੀ ਵਧੀਆ ਫਿਰ ਕਿਸੇ ਕੰਪਨੀ ਵਾਲਿਆਂ ਨੇ ਉਹਦੇ ਨਾਲ ਐਗਰੀਮੈਂਟ ਕੀਤਾ ਕਿ ਭਾਈ ਤੂੰ ਸਾਡੇ ਵਾਸਤੇ ਬਣਾਏਗਾ ਛੋਟੇ ਛੋਟੇ ਬੱਚਿਆਂ ਦੇ ਕਾਡਾਂ ਦੇਖੋ ਉੱਥੇ ਨਵੀਆਂ ਨਵੀਆਂ ਚੀਜ਼ਾਂ ਨਵੀਆਂ ਨਵੀਆਂ ਕਾਫੀ ਬਣਾਉਣ ਗਿਆ ਮਸ਼ੀਨਾਂ ਬਿਨਾ ਝੱਗ ਵਾਲੀ ਕੌਫੀ ਬਣਾਉਣ ਵਾਲੀ ਮਸ਼ੀਨ ਕੱਢੀ ਬੈਠੇ ਇੱਕ ਮੈਂ ਕਿਹਾ ਆਹ ਵਧੀਆ ਕੀਤਾ ਯਾਰ ਅਸੀਂ ਬਿਆਂ ਬੂਹੇ ਜਾਣੇ ਕੌਫੀ ਦਾ ਕੱਪ ਦੇ ਦਿੰਦੇ ਆ ਜਦੋਂ ਨੂੰ ਕੌਫੀ ਥੇ ਹੁੰਦੀ ਆ ਉਦੋਂ ਨੂੰ ਮੁੱਕ ਜਾਂਦੀ ਆ ਝੱਗੀ ਝੱਗ ਹੁੰਦੀ ਆ ਉੱਥੇ ਫਿਰ ਅਹੀਂ ਤਰਕੇ ਜਾਈਆਂ ਜੰਨੇ ਚਲੋ ਚੰਗਾ ਜੀ ਬਹੁਤ ਵਧੀਆ ਜੀ ਬਹੁਤ ਵਧੀਆ ਬੜਾ ਕੁਝ ਸਾਡੇ ਬੱਚਿਆਂ 'ਚ ਟੈਲੈਂਟ ਆ ਬਹੁਤ ਟੈਲੈਂਟ ਆ ਕਿਉਂਕਿ ਸਾਡੇ ਕੋਲੇ ਪੜ੍ਹਾਈ ਦੇ ਸਾਧਨ ਬਦਲ ਗਏ ਹੁਣ ਅਸੀਂ ਹੁਣੇ ਹੀ ਅਜੇ 72 ਟੀਚਰ ਭੇਜੇ ਪਰਸੋ ਚੌਥੀ ਆਇਆ ਫਿਨਲੈਂਡ ਤੋਂ ਹੁਣ ਤੱਕ 250 ਟੀਚਰਾਂ ਨੂੰ ਅਸੀਂ ਸਿੰਗਾਪੁਰ ਫਿਨਲੈਂਡ ਦੀਆਂ ਪੜ੍ਹਾਈ ਨਵੇਂ-ਨਵੇਂ ਤਰੀਕਿਆਂ ਨਾਲ ਕਰਾਉਣ ਦੀਆਂ ਜਿਹੜੀਆਂ ਅਕੈਡਮੀਜ਼ ਨੇ ਉਹਨਾਂ 'ਚ ਆਪਣੇ ਪ੍ਰਿੰਸੀਪਲਾਂ ਨੂੰ ਤੇ ਈ.ਡੀ.ਟੀ. ਟੀਚਰਾਂ ਨੂੰ ਭੇਜ ਕੇ ਟ੍ਰੇਨਿੰਗ ਦੇ ਚੁੱਕੇ ਹਾਂ ਜੀ ਹਾਲੇ 3 ਸਾਲ ਹੀ ਹੋਏ ਨੇ 3 ਸਾਲ ਤਾਂ ਉਹਨਾਂ ਵਾਲਾ ਕਚਰਾ ਹੀ ਸਾਫ਼ ਕੀਤਾ ਹੈ ਹੁਣ ਹੁਣ ਦੇਖਣ ਲੱਗਣਗੇ ਰੰਗ ਪੰਜਾਬ ਦੇ ਹੁਣ ਉਦਘਾਟਨ ਹੋ ਰਹੇ ਨੇ ਅੱਜ ਫਲੋਰ ਤੋਂ ਆਇਆ ਪੰਜਾਬ ਪੁਲਿਸ ਦੇ ਐਸਐਚਓ ਨੂੰ 139 ਨਵੀਆਂ ਗੱਡੀਆਂ ਦਿੱਤੀਆਂ ਨੇ 319 ਪਹਿਲਾਂ ਦਿੱਤੀਆਂ ਸੀ ਪੰਜਾਬ ਦਾ ਇੱਕ ਵੀ ਥਾਣਾ ਇਹੋ ਜਾਂ ਨਹੀਂ ਜਿੱਥੇ ਐਸਐਚਓ ਕੋਲੇ ਨਵੀਂ ਗੱਡੀ ਸਕੋਰਪੀਓ ਨਵੀਂ ਗੱਡੀ ਨਾ ਹੋਵੇ ਇਹ ਜੱਗ ਕਿਉਂਕਿ ਉਹਨਾਂ ਨੇ ਜ਼ੀਰੋ ਗਰਾਊਂਡ ਤੇ ਉਹਨਾਂ ਨੇ ਕੰਮ ਕਰਨਾ ਹੈ ਉਹਨਾਂ ਕੋਲ ਤਾਂ ਗੱਡੀਆਂ ਨਵੀਆਂ ਚਾਹੀਦੀਆਂ ਨਾ ਪਹਿਲਾਂ ਇਹ ਉੱਪਰੋਂ ਸ਼ੁਰੂ ਕਰਦੇ ਸੀ ਪਿਛਲੇ ਐਸਐਸਪੀ ਉਹ ਥੋੜੀ ਜੀ ਰੱਦੀ ਜੀ ਕਰਕੇ ਡੀਐਸਪੀ ਨੂੰ ਦੇ ਦਿੰਦਾ ਸੀ ਡੀਐਸਪੀ ਹੋਰ ਰੱਦੀ ਜੀ ਕਰਕੇ ਉਹਦੋਂ ਥੱਲੇ ਫੜਾ ਦਿੰਦਾ ਸੀ ਜਦੋਂ ਤੱਕ ਥਾਣੇ ਪਹੁੰਚਦੀ ਸੀ ਉਹਦਾ ਮੂਰਲਾ ਬੰਪਰ ਕਿਸੇ ਹੋਰ ਮਾਡਲ ਦਾ ਹੁੰਦਾ ਸੀ ਮਗਰਲਾ ਕਿਸੇ ਹੋਰ ਮਾਡਲ ਦਾ ਹੁੰਦਾ ਸੀ ਕਈ ਵਾਰੀ ਜਿਹਨੂੰ ਫੜਨਾ ਹੁੰਦਾ ਸੀ ਉਹਨੂੰ ਕਹਿਣਾ ਪੈਂਦਾ ਸੀ ਬਾਈ ਬਣ ਕੇ ੱੱਕਾ ਲਾ ਕੇ ਸਟਾਰਟ ਕਰਾਈ ਤੈਨੂੰ ਫੜਨਾ ਹੈ ਮੈਂ ਕਿਹਾ ਨਵੀਆਂ ਗੱਡੀਆਂ ਇਹਨਾਂ ਨੂੰ ਦਿਓ ਜਿਨ੍ਹਾਂ ਨੇ ਮਗਰ ਭੱਜਣਾ ਉਹਨਾਂ ਦੇ ਜਿਨ੍ਹਾਂ ਨੇ ਅਪਰਾਧੀਆਂ ਨੂੰ ਫੜਨਾ ਹੈ ਜਿਨ੍ਹਾਂ ਨੇ ਚਿੱਤੇ ਦੇ ਤਸਕਰਾਂ ਨੂੰ ਫੜਨਾ ਹੈ ਉਹ ਅਪਗ੍ਰੇਡ ਕੀਤਾ ਪੁਲਿਸ ਨੂੰ ਪਰ ਹੁਣ ਇੱਕ ਨਵਾਂ ਕੈਬਨਟ ਚਾਜ ਜੀ ਡਿਸੀਜਨ ਕੀਤਾ ਹੈ ਕਿ ਕਈ ਕਾਪੀਐਸ ਅਫਸਰੇ ਕਈ ਐਸ ਅਫਸਰੇ ਕਈ ਐਫਐਸ ਅਫਸਰ ਇੰਡੀਅਨ ਫੋਰਨ ਆਪਣਾ ਫੋਰੈਸਟ ਸਰਵਿਸ ਉਹਨਾਂ ਨੂੰ ਅਸੀਂ ਕਹਾਂਗੇ ਕਿ ਅਸੀਂ 80 ਕਿਤੇ ਸਕੂਲ ਕਰੀਬ ਅਸੀਂ ਪਹਿਲਾਂ ਪਾਇਲਟ ਦੇ ਤੌਰ ਤੇ ਚੁਣ ਰਹੇ ਹਾਂ ਸਕੂਲ ਆਫ ਐਕਸਲੈਂਸ ਕਿ ਉਹ ਐਸਐਸਪੀ ਇੱਕ ਸਕੂਲ ਨੂੰ ਅਡਾਪਟ ਕਰ ਲੂਗਾ ਹਫਤੇ ਚ ਘਟੂ ਘਟ ਇੱਕ ਵਾਰੀ ਉਹ ਸਕੂਲ ਚ ਜਾ ਕੇ ਆਊਗਾ ਬੱਚਿਆਂ ਨਾਲ ਗੱਲ ਕਰੂਗਾ ਕੀ ਬਣਨਾ ਹੈ ਜਿਹੜੇ ਬੱਚਿਆਂ ਨੇ ਪੁਲਿਸ ਜਾਣਾ ਹੈ ਉਹ ਦੱਸੂਗਾ ਪੁਲਿਸ ਜਾਣ ਦੇ ਤਰੀਕੇ ਵੀ ਆ ਮੈਂ ਪੜਦਾ ਹੁੰਦਾ ਸੀ ਮੈਂ ਵੀ ਪੁਲਿਸ ਸੀ ਜਦੋਂ ਆਇਆ ਆ ਮੈਂ ਇਸੇ ਤਰ੍ਹਾਂ ਹੀ ਇਸੇ ਤਰ੍ਹਾਂ ਜੇ ਕਿਸੇ ਨੇ ਡੀਸੀ ਬਣਨਾ ਹੈ ਤਾਂ ਡਿਪਟੀ ਕਮਿਸ਼ਨਰ ਜਦੋਂ ਉੱਥੇ ਬੈਠਾ ਹੋਊਗਾ ਉਹ ਦੱਸੂਗਾ ਵੀ ਕਿਵੇਂ ਆਈਐਸ ਦਾ ਪੇਪਰ ਹੁੰਦਾ ਹੈ ਮੇਨ ਦੇ ਪੇਪਰ ਕੀ ਹੁੰਦੇ ਨੇ ਕਿਹੜੀਆਂ ਕਿਤਾਬਾਂ ਪੜ੍ਹਨੀਆਂ ਪੈਂਦੀਆਂ ਨੇ ਤੇ ਕਿੱਥੇ ਟ੍ਰੇਨਿੰਗ ਹੁੰਦੀ ਹੈ ਉਹ ਸਾਰਾ ਦੱਸਿਆ ਬੱਚਿਆਂ ਨੂੰ ਹੌਸਲਾ ਆਊਗਾ ਮਾਪਿਆਂ 'ਚ ਖੁਸ਼ੀ ਹੋਊਗੀ ਸਾਨੂੰ ਸਾਡੇ ਬੱਚਿਆਂ ਨੂੰ ਦੱਸਣ ਵਾਸਤੇ ਡੀਸੀ ਆਪ ਆਉਂਦਾ ਸਾਡੇ ਸਕੂਲ 'ਚ ਇਸ ਤਰ੍ਹਾਂ ਦੇ ਨਵੇਂ ਆਈਡੀਆ ਲੈ ਕੇ ਆ ਰਹੇ ਔਰ ਕ腐ਪਸ਼ਨ ਦੇ ਵਿਰੁੱਧ ਜ਼ੋਰਦਾਰ ਮਹਿੰਮ ਚੱਲ ਰਹੀ ਹੈ ਜੇ ਕਿਤੇ ਤੁਹਾਨੂੰ ਕੋਈ ਨਸ਼ੇਵਾਰੇ ਕਿ ਫਲਾਨੇ ਪਿੰਪਲ ਥੱਲੇ ਨਸ਼ਾ ਵਿਕੀ ਜਾਂਦਾ ਇੱਕ ਫੋਨ ਨੰਬਰ ਹੈ 9779 100200 9779 100 200 ਇਸ ਨੰਬਰ ਤੇ ਤੁਹਾਡਾ ਨਾਮ ਨਹੀਂ ਆਊਗਾ بس دس دو ਵੀ ਇੱਥੇ ਆ ਜਗ੍ਹਾ ਤੇ ਨਸ਼ਾ ਵਿਕੀ ਜਾਂਦਾ ਤੁਹਾਡਾ ਨਾਮ ਗੁਪਤ ਜਿਹੜਾ ਜਾਣਕਾਰੀ ਗੁਪਤ ਰੱਖੀ ਜਾਊ ਬਾਕੀ ਕੰਮ ਸਾਡਾ ਇਸੇ ਤਰੀਕੇ ਜੇ ਕੋਈ ਕਿਤੇ ਰਿਸ਼ਵਤ ਮੰਗਦਾ ਤੁਹਾਡੇ ਤੋਂ ਉਹਦਾ ਵੀ ਵਟਸਐਪ ਨੰਬਰ ਉਹ ਸਾਨੂੰ ਭੇਜ ਦੋ ਬਾਕੀ ਕੰਮ ਸਾਡਾ ਮੈਂ ਤੁਹਾਨੂੰ ਕਹਿ ਕੇ ਪਹਿਲੇ 3 ਸਾਲ ਤੱਕ ਪਲੈਨਿੰਗ ਬਣਾਉਣ ਨੂੰ ਹੀ ਲੱਗੇ ਸਾਡੇ ਐਨਾ ਗੰਦ ਪਾਇਆ ਹੋਇਆ ਸੀ ਪੰਜਾਬ ਵਿੱਚ ਲੁੱਟ ਲਿਆ ਸੀ ਖਾ ਲਿਆ ਸੀ ਪੰਜਾਬ ਇਹਨਾਂ ਨੇ ਜਦੋਂ ਸਰਕਾਰਾਂ ਦੇ ਵਿੱਚ ਬੈਠੇ ਹੋਏ ਮੰਤਰੀ ਨਸ਼ਾ ਬਕਾਉਣ ਜਦੋਂ ਨਸ਼ੇ ਦੇ ਵੱਡੇ ਤਸਕਰ ਮੰਤਰੀ ਦੀ ਗੱਡੀ 'ਚ ਸਫ਼ਰ ਕਰਨ ਫਿਰ ਜਦੋਂ ਬਾੜੀ ਖੇਤ ਨੂੰ ਖਾਣ ਲੱਗ ਜੇ ਫਿਰ ਉਸ ਖੇਤ ਦੀ ਖੇਤ ਨੂੰ ਕੌਣ ਬਚਾਊ ਜੇ ਮਾਲੀ ਹੋਈ ਬੇਈਮਾਨ ਹੋ ਜੇ ਫਿਰ ਬਾਗ ਨੂੰ ਕੌਣ ਬਚਾਊ ਸੋ ਇਸ ਕਰਕੇ ਨਾ ਮੇਰਾ ਕਿਸੇ ਰੇਤੇ ਵਾਲੇ ਨਾਲ ਹਿੱਸਾ ਹੈ ਨਾ ਕਿਸੇ ਬੱਸਾਂ ਵਾਲੇ 'ਚ ਹਿੱਸਾ ਹੈ ਨਾ ਕਿਸੇ ਟਾਬੇ ਵਾਲੇ ਚ ਹਿੱਸਾ ਨਾ ਕਿਸੇ ਸ਼ਰਾਬਾਂ ਵਾਲੇ ਚ ਹਿੱਸਾ ਜੇ ਮੇਰਾ ਹਿੱਸਾ ਹੈ ਤਾਂ ਸਾਡੇ 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ ਚ ਹਿੱਸਾ ਹੈ ਹੋਰ ਮੇਰਾ ਕਿਧਰ ਹੋਈ ਸਰ ਬਾਹਰ ਚੀਜ਼ਾਂ ਜਿਹੜੀਆਂ ਬਣ ਰਹੀਆਂ ਨੇ ਇਹਨਾਂ ਨੇ ਫਿਊਚਰ ਬਣਾਉਣਾ ਸਾਡੇ ਪੰਜਾਬ ਦਾ ਇੱਥੋਂ ਨਿਕਲ ਕੇ ਬੱਚਾ ਇੱਕ ਦਿਨ ਵੀ ਬੇਰੁਜ਼ਗਾਰ ਨਹੀਂ ਰਹੂਗਾ ਨਹੀਂ ਤਾਂ ਧਰਨੇ ਲਾਉਂਦੇ ਲਾਉਂਦੇ ਓਵਰ ਏਜ ਹੋ ਗਏ ਜੀ ਮੇਰੇ ਕੋਲੇ ਆਉਂਦੇ ਨੇ ਅਸੀਂ ਹੁਣ ਕਈ ਵਾਰੀ ਕਈ ਡਿਪਾਰਟਮੈਂਟਾਂ ਚ ਉਮਰ ਦੀ ਹੱਦ ਵਧਾਈ ਵਧਾਉਣੀ ਪਈ ਕਹਿੰਦੇ 10 ਸਾਲ ਤੋ ਧਰਨੇ ਲਈ ਜਾਂਦੇ ਨਹੀਂ ਹੁਣ ਉਮਰ ਬੁਮਰ ਬਦਗੀ ਜੀ ਕਹਿੰਦੇ 37 ਤੋਂ ਉੱਪਰ ਹੋ ਗਈ ਅੱਛਾ ਸਾਡੇ ਨੌਜਵਾਨ 37 ਤੋਂ ਉੱਪਰ ਹੋ ਜਾਣ 10-10 ਸਾਲ ਧਰਨੇ ਦੇ ਦੇਣ ਤੇ 37 ਤੋਂ ਇੱਕ ਦਿਨ ਵੀ ਟੱਪ ਜਾਣ ਤੁਸੀਂ ਓਵਰੇਜ ਤੁਹਾਨੂੰ ਨੌਕਰੀ ਨਹੀਂ ਮਿਲ ਸਕਦੀ ਆ ਲੀਡਰਾਂ ਚੋਂ ਰਿਟਾਇਰ ਹੋਇਆ ਕੋਈ ਉਹ 90 90 ਸਾਲ ਦੇ 95 95 ਸਾਲ ਦੇ ਹਟਦੀ ਹੀ ਨਹੀਂ ਤਿੰਨ ਜਣੇ ਇਧਰੋਂ ਫੜਦਿਆ ਤਿੰਨ ਜਣੇ ਇਧਰੋਂ ਫੜਦਿਆ ਚੱਕ ਕੇ ਸਟੇਜ ਤੇ ਧਰਦਿਆ ਫੇਰ ਵੀ ਇੱਕ ਮੌਕਾ ਹੋਰ ਦਿਓ ਜੀ ਉਹ ਮੈਂ ਖਿਆ ਬਾਬਾ ਜੀ ਸੇਵਾ ਕਰਾਉਣ ਦੇ ਦਿਨ ਨੇ ਯਾਰ ਹੁਣ ਤੁਸੀਂ ਸੇਵਾ ਕਰੋਗੇ ਕਿਹੜੀ ਨਵੇਂ ਜੋ ਆਕਾ ਨੂੰ ਕੰਮ ਕਰ ਲੈਣ ਦੋ ਕੋਈ ਸੂਏ ਚੀਜ਼ਾਂ ਬਦਲਣ ਵਾਲੀਆਂ ਰਿਟਾਇਰਮੈਂਟ ਦੀ ਏਜ ਹੀ ਹੈ ਨਹੀਂ ਲੈ ਹਟਦੇ ਹੀ ਨਹੀਂ ਇੱਕ ਵਾਰੀ ਹਾਰ ਜਣ ਕਹਿੰਦੇ ਦੂਜੇ ਹਲਕੇ ਚ ਖੜੇ ਹੋਵਾਂਗੇ ਕੀ ਕੋਈ ਨਾ ਕੋਈ ਵੋਟਾਂ ਆਈਆਂ ਲੈਣੀਆਂ ਨੇ ਜਗਾੜ ਲਾਈ ਰੱਖਦੇ ਰਹਿੰਦੇ ਨੇ ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਮਾਪੇ ਵੀ ਆਏ ਹੋਣਗੇ ਬੱਚੇ ਵੀ ਆਏ ਨੇ ਜਿਹੜਾ ਮੁੱਖ ਮੰਤਰੀ ਹੁੰਦਾ ਲਾਣੇਦਾਰ ਹੁੰਦਾ ਸਟੇਟ ਦਾ ਜਿਵੇਂ ਘਰ ਦਾ ਲਾਣੇਦਾਰ ਹੁੰਦਾ ਮੋਂ ਪੰਜਾਬ ਨੂੰ ਇੱਕ ਪਰਿਵਾਰ ਮੰਨ ਲੋ ਤੁਸੀਂ ਮੈਨੂੰ ਲਾਣੇਦਾਰ ਚੁਣਿਆ ਔਰ ਲਾਣੇਦਾਰ ਦਾ ਫਰਜ ਬਣਦਾ ਘਰ ਦੇ ਹਰੇਕ ਜੀ ਨੂੰ ਖੁਸ਼ ਰੱਖੇ ਹਰੇਕ ਜੀ ਦੀ ਗੱਲ ਸੁਣੇ ਹਰੇਕ ਜੀ ਦਾ ਜਿਹੜਾ ਸ਼ਿਕਵਾ ਉਹ ਦੂਰ ਕਰੇ ਤਾਂ ਘਰ ਤਰੱਕੀ ਕਰੂਗਾ ਜੀ ਜੇ ਘਰ ਚ ਪਾੜ ਪੈ ਗਿਆ ਵੱਡੀ ਬਹੂ ਕਿਧਰੇ ਹੋਰ ਤਰੀ ਫਿਰਦੀ ਐ ਛੋਟੀ ਬਹੂ ਕਿਸੇ ਦੇ ਹੋਰ ਆਲੇ ਪਾਸਿਓਂ ਚੁਗਲੀਆਂ ਕਰੀ ਜਾਂਦੀ ਐ ਵੱਡਾ ਮੁੰਡਾ ਉਹ ਕੁੰਡੀ ਲਈ ਜਾਂਦਾ ਹੈ 38 ਤੋਂ ਪੈਸੇ ਲਈ ਜਾਂਦਾ ਹੈ ਛੋਟਾ ਪਤਾ ਨਹੀਂ ਕਿਤੋਂ ਆਧਾਰ ਦੂਰ ਲੈ ਕੇ ਖਾ ਗਿਆ ਵੱਲੋਂ ਵੇਚਿਆ ਫੇਰ ਕਿਵੇਂ ਕਰ ਚੱਲੂਗਾ ਜੀ ਤੁਹਾਡਾ ਸੋ ਇਸ ਕਰਕੇ ਬਤੌਰ ਕਸਟੋਡੀਅਨ ਬਤੌਰ ਸਟੇਟ ਦਾ ਹੈੱਡ ਮੈਂ ਮਾਪਿਆਂ ਨੂੰ ਵੀ ਬੱਚਿਆਂ ਨੂੰ ਵੀ ਇਹ ਤੁਹਾਨੂੰ ਗਾਰੰਟੀ ਦਿੰਦਾ ਮੈਂ ਤੁਹਾਨੂੰ ਅਸ਼ੋਰੈਂਸ ਦਿੰਦਾ ਕਿ ਤੁਹਾਡਾ ਭਵਿੱਖ ਬਿਲਕੁਲ ਸਹੀ ਹੱਥਾਂ 'ਚ ਐ ਯਕੀਨ ਰੱਖਿਓ ਇਸੇ ਤਰ੍ਹਾਂ ਹੀ ਬਾਕੀ ਕੰਮ ਸਾਡਾ ਹੈ ਉਹ ਜਿਵੇਂ ਪਾਤਰ ਸਾਹਿਬ ਨੇ ਲਿਖਿਆ ਕਿ ਕੀ ਹੋਇਆ ਜੇ ਪੱਤ ਚੜ ਆਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾ ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ ਜ਼ਮੀਨ ਰੱਖੋ ਇੱਥੇ ਫੁੱਲ ਲੁੱਗਣਗੇ ਇਸੇ ਧਰਤੀ ਤੇ ਪੰਗੜੇ ਪੈਣਗੇ ਇਸੇ ਧਰਤੀ ਤੇ ਹੁਣ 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 ਇਹ ਹਜੇ ਫੰਕਸ਼ਨ ਹੋਣ ਲੱਗੇ ਪਹਿਲੇ ਇਹ ਜੇ ਫੰਕਸ਼ਨ ਹੀ ਹੋਣੋਂ ਅਟਗੇ ਸੀ ਕੋਈ ਨਿਯੁਕਤੀ ਪੱਤਰ ਵੰਡ ਸਮਰੋਹ ਹੁੰਦੀ ਹੀ ਨਹੀਂ ਸੀ ਕੋਈ ਕਿਸੇ ਨੌਕਰੀ ਦੇਣ ਦਾ ਜਾਂ ਕੋਈ ਇੰਡਸਟਰੀ ਵਾਲੇ ਨਾਲ ਗੱਲਬਾਤ ਕਰਨ ਦਾ ਬੈਠੇ ਨੇ ਇਹ ਕਹਿੰਦੇ ਜੀ ਸਾਨੂੰ ਤਾਂ 10-15 ਸਾਲ ਤੋਂ ਕੋਈ ਮਿਲੇ ਹੀ ਨਹੀਂ ਸੰਤ ਅੰਦਰ ਹੀ ਨਿਵੜਨ ਦਿੰਦੇ ਸੀ ਹੁਣ ਪਰਿਵਾਰ ਕਮੌਲ ਹੈ ਚੰਡੀਗੜ੍ਹ ਆਉਂਦੇ ਨੇ ਵੈਸੀ ਫੋਨ ਕਰ ਲੈਂਦੇ ਨੇ ਇੱਧਰ ਆਏ ਹੋਏ ਸੀ ਆਜੋ ਮੈਂ ਚਾਹ ਪੀਜੋ ਕਰੇ ਭੈਜਨੇ ਹੁਣ ਆਪਦਾ ਘਰ ਹੈ ਬੜੀ ਦੇਰ ਬਾਅਦ ਉਹ ਘਰ ਜਿਹੜੇ ਨੇ ਨਾ ਚੰਡੀਗੜ੍ਹ ਦੇ 2 ਸੈਕਟਰ ਵਾਲੇ ਉਹ ਬੜੀ ਦੇਰ ਬਾਅਦ ਆਮ ਲੋਕਾਂ ਲਈ ਖੁੱਲੇ ਨੇ ਨਹੀਂ ਤਾਂ ਵੜ ਨਹੀਂ ਦਿੰਦੇ ਸੀ ਉੱਤੇ ਸੋਇਸ਼ ਕਰਕੇ ਮੈਂ ਅੱਜ ਬਹੁਤ ਖੁਸ਼ ਆ ਇਸ ਸਾਨੀ ਸਾਹਿਬ ਜੋ ਤੁਸੀਂ ਇਹ ਐਫਰਟ ਕਰ ਰਹੇ ਹੋ ਔਰ ਅਸੰਜੀਵ ਰੋੜਾ ਜੀ ਨੂੰ ਅਸੀਂ ਹਸਪਤਾਲ ਵਾਲੇ ਪਾਸੇ ਲਾਇਆ ਹੋਇਆ ਉਹ ਵੀ ਬਹੁਤ ਐਫਰਟ ਕਰ ਰਹੇ ਨੇ ਤੇ ਬਾਕੀ ਇਹਨਾਂ ਕੋਲੇ ਆਪ ਵੀ ਫੰਡ ਹੈਗਾ ਰਾਜ ਸਭਾ ਦਾ ਇਧਰ ਸਰਕਾਰ ਕੋਲੇ ਵੀ ਹੈਗਾ ਤੇ ਅਸੀਂ ਫੰਡਾਂ ਦੀ ਕਮੀ ਨਹੀਂ ਆਉਣ ਦੇਵਾਂਗੇ ਬਸ ਤੁਸੀਂ ਪੜਨ ਵਾਲੇ ਬਣੋ ਮੈਰਿਟ ਵਾਲੇ ਬਣੋ ਮੈਰਿਟ ਦੇ ਵਿੱਚ ਨੰਬਰ ਲੈ ਆਓ ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਕਿ ਤੁਹਾਡੇ ਨੰਬਰ ਵੱਧ ਆਗੇ ਪਰ ਘੱਟ ਨੰਬਰ ਵਾਲਾ ਨੌਕਰੀ ਲੈ ਗਿਆ ਕਿਉਂਕਿ ਉਹਦੇ ਬਾਪੂ ਕੋਲੇ ਪੈਸੇ ਸੀ ਜਾਂ ਉਹਦਾ ਬਾਪੂ ਕਿਸੇ ਮੰਤਰੀ ਨੂੰ ਜਾਣਦਾ ਸੀ ਨਾ ਜਿਹੜਾ ਮੈਰਿਟ ਚ ਆਊਗਾ ਉਹੀ ਨੌਕਰੀ ਪਾਊਗਾ ਉਹੀ ਕੁਰਸੀ ਤੇ ਬੈਠੂਗਾ ਦੂਜੇ ਨਹੀਂ ਬੈਠੇ ਇੱਕ ਪਰਿਵਾਰ ਚ ਤਿੰਨ ਤਿੰਨ ਚਾਰ ਚਾਰ ਨੌਕਰੀਆਂ ਵੀ ਮਿਲ ਗਈਆਂ ਇੱਕ ਇੱਕ ਪਰਿਵਾਰ ਚ ਤਿੰਨ ਤਿੰਨ ਚਾਰ ਚਾਰ ਨੌਕਰੀਆਂ ਵੀ ਮਿਲ ਗਈਆਂ ਆ ਗਵਿੰਦ ਆਪਣਾ ਮਲੋਹ ਕੋਲੇ ਪਿੰਡ ਹੈ ਦੋ ਜੋੜੀਆਂ ਬੇਟੀਆਂ ਪੈਦਾ ਹੋ ਗਈਆਂ ਕਿਸੇ ਘਰ ਚ ਲੋਕ ਇੱਕ ਨਹੀਂ ਚਰਦੇ ਦੋ ਹੋ ਗਈਆਂ ਟਵਿਨਸ ਹੋ ਗਈਆਂ ਜੋੜੀਆਂ ਬੱਚੀਆਂ ਪੈਦਾ ਹੋ ਗਈਆਂ ਲੋਕ ਉਹਨਾਂ ਨੂੰ ਇਹ ਕਹਿਣ ਆਇਆ ਕਰਨ ਪਈ ਤੁਹਾਡੇ ਪੁਰਾਣੇ ਜਨਮ ਦੇ ਕੋਈ ਪਾਪ ਸਾਹਮਣੇ ਆਏ ਨੇ ਵੀ ਦੋ ਦੋ ਕੁੜੀਆਂ ਜੰਮ ਪੀਆਂ ਉਹਨਾਂ ਪਰਿਵਾਰ ਨੇ ਬੱਚਿਆਂ ਨੂੰ ਪੜਾਇਆ ਆ 6 ਮਹੀਨੇ ਪਹਿਲਾਂ ਦੋਨੇ ਕੁੜੀਆਂ ਜੱਜ ਬਣ ਗਈਆਂ ਦੋਨੇ ਭੈਣਾਂ ਜੱਜ ਬਣ ਗਈਆਂ ਫੇਰ ਗਪਾਲ ਸਵੀਟਾਂ ਦੇ ਡੰਬੇ ਚੱਕੀ ਫਿਰਨ ਲੋਕ ਕਹਿੰਦੇ ਜੀ ਪੁਰਾਣੇ ਜਨਮਾਂ ਦਾ ਕੋਈ ਪੁੰਨ ਸਾਹਮਣੇ ਆਇਆ ਲਓ ਇਹ ਤਾਂ ਉਹਦੀ ਬਦਲ ਜਾਂਦੇ ਆ ਚੜਦੇ ਨੂੰ ਸਲਾਮਾਂ ਨੇ ਸੋਇਸ ਕਰਕੇ ਆਪਣੇ ਹੁਨਰ ਤੇ ਯਕੀਨ ਰੱਖੋ ਤੁਹਾਡਾ ਹੁਨਰ ਤੁਹਾਡੀ ਸ਼ਾਨ ਬੜਾ ਵਧੀਆ ਸਲੋਗਨ ਤੇ ਉਹ ਤੁਹਾਡੇ ਹੁਨਰ ਨੂੰ ਰੇਤੀ ਲਾਉਣ ਵਾਸਤੇ ਤੁਹਾਡੇ ਟੈਲੈਂਟ ਨੂੰ ਹੋਰ ਵਧਾਉਣ ਵਾਸਤੇ ਇਹ ਹਜੇ ਇੰਸਟੀਚੂਟ ਖੁੱਲ ਰਹੇ ਨੇ ਤੁਸੀਂ ਜਹਾਜ਼ ਹੋ ਤੁਹਾਡੇ ਇੰਜਣਾਂ ਤੇ ਮੈਨੂੰ ਯਕੀਨ ਹੈ ਅਸੀਂ ਤੁਹਾਨੂੰ ਰਨਵੇ ਪ੍ਰੋਵਾਈਡ ਕਰਾਵਾਂਗੇ ਕਿ 99 ਤੋਂ ਬਿਨਾ ਜਹਾਜ਼ ਉੱਡ ਨਹੀਂ ਸਕਦਾ 99 ਅਸੀਂ ਦੇਵਾਂਗੇ ਜਹਾਜ਼ ਤੁਸੀਂਓ ਜਿੱਡੀਆਂ ਮਰਜ਼ੀ ਫਲਾਈਟਾਂ ਅਸਮਾਨਾਂ ਤੱਕ ਫਲਾਈਟਾਂ ਲਾਓ ਉੱਚੇ ਉੱਡੋ ਪਰ ਹਾਂ ਜਹਾਜ਼ ਨੂੰ ਉੱਪਰ ਉੱਡ ਕੇ ਹੰਕਾਰ ਨਹੀਂ ਕਰਨਾ ਚਾਹੀਦਾ ਕਿ ਮੈਂ ਬਹੁਤ ਉੱਚਾ ਹੋ ਗਿਆ 99 ਨੂੰ ਜ਼ਰੂਰ ਯਾਦ ਰੱਖਣਾ ਚਾਹੀਦਾ ਕਿਉਂਕਿ ਉਤਰਨਾ ਵੀ ਹੁੰਦਾ ਹੈ ਹੈਨਾ ਸਵਾ ਦਾ ਵਿਰਸਾ ਵੀ ਯਾਦ ਰੱਖੋ ਜਿੱਥੋਂ ਆਏ ਆ ਆਪਣੇ ਟੀਚਰ ਆਪਣੇ ਮਾਪੇ ਆਪਣਾ ਪਿੰਡ ਆਪਣਾ ਬਚਪਨ ਜਿੱਥੇ ਬੀਤਿਆ ਫਲੂ ਯਾਰ ਦੋਸਤ ਆਪਣੇ ਪੁਰਾਣੇ ਉਹਨਾਂ ਨੂੰ ਵੀ ਯਾਦ ਰੱਖੋ ਜੇ ਕਿਸੇ ਨੂੰ ਲੋੜ ਹੈ ਦੇਖੋ ਟਾਈਮ ਤੇ ਜੇ ਕੋਈ ਨਹਿਰ ਚ ਡੁੱਬਦਾ ਜਾਂਦਾ ਹੈ ਟਾਈਮ ਤੇ ਕੋਈ ਰੱਸਾ ਸਿੱੜਦਾ ਜਾਂ ਟਾਈਮ ਤੇ ਕੋਈ ਕਿਸੇ ਨੇ ਭਗਾ ਕੇ ਕੋਈ ਆਪਣੀ ਕਈ ਵਾਰੀ ਪੱਗ ਵੀ ਲਾ ਕੇ ਬੰਦੇ ਨਹਿਰ ਸੁਟਦੇ ਟਾਈਮ ਤੇ ਸੁੱਟੀ ਗਈ ਉਹਨੇ ਫੜ ਲਈ ਜਾਨ ਬਚ ਜਾਂਦੀ ਹੈ ਸੋ ਜੇ ਕੋਈ ਤੁਹਾਡੇ ਤੋਂ ਸਹਾਇਤਾ ਮੰਗਦਾ ਜਰੂਰ ਕਰੋ ਕਿਉਂਕਿ ਇਸ ਤੋਂ ਵੱਡਾ ਪੁੰਨ ਕੋਈ ਹੈ ਨਹੀਂ ਵਿੱਦਿਆ ਵਿਚਾਰੀ ਤਪਾਰੋ ਪੁਕਾਰੀ ਵਿਦਿਆ ਮਨੁੱਖ ਦਾ ਤੀਜਾ ਨੇਤਰ ਹੈ ਸਕੂਲਾਂ 'ਚ ਲਿਖਿਆ ਆ ਪਾ ਅਕਸਰ ਪੜਦੇ ਆ ਸੋ ਇਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਹੈ ਕਿ ਤੁਸੀਂ ਇੰਨੇ ਚਿਰ ਤੋਂ ਬੈਠੇ ਹੋ ਮੈਂ ਜਿਆਦਾ देर ਤੁਹਾਡਾ ਨਹੀਂ ਹੋਰ ਲੈਣਾ ਔਰ ਮੈਂ ਸਾਰੇ ਸਟਾਫ ਦਾ ਵੀ ਇੰਡਸਟਰੀ ਵਾਲਿਆਂ ਦਾ ਵੀ ਜਦੋਂ ਵੀ ਬੁਲਾਇਦਾ ਅਸੀਂ ਇਹਨਾਂ ਤੋਂ ਕਦੇ-ਕਦੇ ਇਹਨਾਂ ਨੂੰ ਪੁੱਛ ਕੇ ਦੇਖ ਲਓ ਅਸੀਂ ਇਹਨਾਂ ਤੇ ਕਦੇ ਬੋਝ ਨਹੀਂ ਪਾਉਂਦੇ ਵੀ ਆ ਲਾਲ ਥੈਲੀਆਂ ਦੇ ਦਿਓ ਸਾਨੂੰ ਫੰਡ ਦੇ ਦਿਓ ਜੀ ਹੈ ਨਹੀਂ ਤਾਂ ਜਿਹੜੇ ਇੰਡਸਟਰੀ ਵਾਲੇ ਨੇ ਉਹ ਲੀਡਰਾਂ ਨੂੰ ਵੋਟਾਂ ਜੀਆਂ ਵੇਲੇ ਯਾਦ ਆਉਂਦੇ ਆ ਲਾਲ ਜੀਆਂ ਥੈਲੀਆਂ ਲੈ ਲੈਂਦੇ ਆ ਨਾ ਤੋਂ ਉਹ ਇਹ ਵੀ ਦੋ ਦੋ ਚੱਕੀ ਫਿਰਦੇ ਰਹਿੰਦੇ ਆ ਇੱਕ ਉਧਰ ਦੀ ਪਾਰਟੀ ਨੂੰ ਫੜਾਇਆ ਹੁੰਦੇ ਆ ਇੱਕ ਉਹਨਾਂ ਨੂੰ ਫੜਾਇਆ ਹੁੰਦੇ ਆ ਇਸ ਕਰਕੇ ਨਹੀਂ ਕਿ ਦੋਨਾਂ ਪਾਰਟੀਆਂ ਦੇ ਮੈਨੀਫੈਸਟੋ ਇਹਨਾਂ ਨੂੰ ਕੋਈ ਚੰਗੇ ਲੱਗਦੇ ਨੇ ਇਹ ਕਹਿੰਦੇ ਯਾਰ ਭਾਈ ਜੇ ਤੂੰ ਜਿੱਤ ਗਿਆ ਤੂੰ ਨਾ ਤੰਗ ਕਰੀ ਜੇ ਤੂੰ ਜਿੱਤ ਗਿਆ ਤੂੰ ਨਾ ਤੰਗ ਕਰੀ ਆਪਦਾ ਦਫਾ ਹੋ ਇੱਥੋਂ ਸਾ ਤੋਂ ਮਤਲਬ ਆਹ ਤਾਂ ਸਾਡੀ ਹਾਲਾਤ ਕਰਤੀ ਸੀ ਮਨ ਸਰਕਾਰਾਂ ਤੰਗ ਕਰ ਨਮਸਤੇ ਬਣਦੀਆਂ ਨੇ ਸਰਕਾਰਾਂ ਤੁਹਾਡਾ ਬਿਜ਼ਨਸ ਵਧਾਉਣ ਵਾਸਤੇ ਬਣਦੀਆਂ ਨੇ। ਸੋ ਇਸ ਕਰਕੇ ਸਾਡੇ ਭਾਈ ਇਹ ਵੀ ਸਾਡੇ ਪਰਿਵਾਰ ਦਾ ਹਿੱਸਾ ਹੀ ਨੇ। ਸਾਡੇ ਪਰਿਵਾਰਕ ਫੰਕਸ਼ਨਾਂ ਚ ਆਉਂਦੇ ਨੇ। ਸਾਡੇ ਦੁੱਖ ਸੁੱਖ ਚ ਅਸੀਂ ਵੀ ਜਾਨਦੇ ਆ। ਸੋ ਇਸ ਕਰਕੇ ਸਾਰਿਆਂ ਨੇ ਮਿਲ ਕੇ ਪੰਜਾਬ ਨੂੰ ਇਕੱਠੇ ਮਿਲ ਕੇ ਸਾਰਿਆਂ ਨੇ ਪੰਜਾਬ ਨੂੰ ਉੱਪਰ ਲੈ ਕੇ ਜਾਣਾ ਹੈ। ਔਰ ਪੰਜਾਬ ਭਾਰਤ ਹੈ ਬਾਗਮੁੰਦਰੀ। ਭਾਰਤ ਹੈ ਬਾਗਮੁੰਦਰੀ ਵਿੱਚ ਨਗ ਪੰਜਾਬ ਦਾ। ਇਹ ਜਿਹੜਾ ਪੰਜਾਬ ਹੈ ਨਾਗਾਇ ਮੰਦਰੀ ਦਾ ਨਗ ਬਿਨਾ ਮੰਦਰੀ ਜੱਜਦੀ ਨਹੀਂ ਪਰ ਨਗ ਨੂੰ ਆਪਾਂ ਫਿੱਕਾ ਨਹੀਂ ਪੈਣ ਦੇਣਾ ਨਗ ਨੂੰ ਹੋਰ ਚਮਕਾਵਾਂਗੇ ਲੋਕੋਂ ਕੋ ਅਕਸਰ ਕਹਤੇ ਸੁਣਾ ਹੈ ਜਿੰਦਾ ਰਹੇ ਤਾਂ ਫਿਰ ਮਿਲेंगे ਲੇਕਿਨ ਇਸ ਦਿਲ ਨੇ ਕਹਾ ਹੈ ਮਿਲਤੇ ਰਹੇ ਤਾਂ ਜਿੰਦਾ ਰਹਾਂਗੇ ਬਹੁਤ ਬਹੁਤ ਧੰਨਵਾਦ ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਹਿਰਾ ਸਾਸ਼ਟਰੀਆ ਬਹੁਤ ਬਹੁਤ ਧੰਨਵਾਦ ਜਿਉਂਦੇ ਵਸਦੇ ਰਹੋ ਰੱਖਿਆ ਕਰੋ ਬਹੁਤ ਬਹੁਤ ਧੰਨਵਾਦ 1 ਮਿੰਟ ਸਨਮਾਨ ਸਮਾਰੋਹ ਦੀ ਰਸਮ ਹੈ ਪਲੀ ਸਾਰੇ ਬੈਠ ਜਾਣਗੇ ਜੀ ਅਜੇ ਕਿਸੇ ਨੇ ਨਹੀਂ ਜਾਣਾ ਮੈਂ ਬਹੁਤ ਹੀ ਸਤਿਕਾਰ ਦੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੂੰ ਕਾਂਗੇ ਤੁਹਾਡੇ ਕਰ ਕਮਲਾ ਤੋਂ ਕੋਈ ਸਨਮਾਨ ਦੀ ਰਸਮ ਨਿਭਾਈ ਜਾਣੀ ਹੈ ਨਾਲ ਹੀ ਸਾਡੇ ਦੋਨੋਂ ਮੰਤਰੀ ਸਾਥ ਦੇਣਗੇ ਜੀ ਸ਼੍ਰੀ ਵਿਕਰਮਜੀਤ ਸਿੰਘ ਸਾਨੀ ਜੀ ਪਦਮ ਸ਼੍ਰੀ ਮੈਂਬਰ ਪਾਰਲੀਮੈਂਟ ਰਾਜ ਸਭਾ अमृत सागर मित्तल जी जे कि सोनाली ट्रैक्टर तो ने मालिक ने सरदार उपकार सिंह आहूजा जी सरदार गुरमीत सिंह कुलार जी चरणजीत सिंह जी, जी। कृपा करके सानू सिर्फ एक मिनट होर दिता जाए उस तो बाद मैं ਸਰਦਾਰ ਹਰਜੋਤ ਸਿੰਘ ਬੈਂਸ ਅਤੇ ਕਰਨਪ੍ਰੀਤ ਸਿੰਘ ਸੌਂਜੀ ਸਾਡੇ ਕੈਬਨਿਟ ਮੰਤਰੀ ਜੀ ਨੂੰ ਕਹਾਂਗੇ ਕਿ ਸਨਮਾਨ ਤੋਂ ਬਾਅਦ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ